ਦੇਖ ਸਕਦੇ ਦੋਸਤੋ, ਤਿਆਰੀ ਦੇਖ ਸਕਦੇ, ਬਹੁਤ ਚੰਗੀ ਆ। 22-23 ਲੀਟਰ ਬੌਲਾ ਜਿਹੜਾ ਇਹ ਥੱਲੇ ਹੁਣ ਤਿਆਰ ਆ ਜੀ, ਤੇ 35 ਤੋਂ 40 ਲੀਟਰ ਦੁੱਧ ਦੋਸਤਾਂ ਨੇ ਬੜੇ ਆਰਾਮ ਨਾਲ ਪਾ ਦੇਣਾ। ਮਗਰ ਵੱਛੀ ਆ, ਵੱਛੀ
ਬੱਚੀ ਵੀ ਅਸੀਂ ਜਿਵੇਂ ਜਿਹੜਾ ਕਿ ਇੱਕ ਤਾਂ ਲੋਕ ਬਣਾ ਲੈਂਦੇ ਆ ਸੀਮਨ, ਉਹ ਹੁੰਦਾ। ਆਪਾਂ ਇਹਦਾ ਟੈਸਟ ਦਾ ਵੀ ਜਿਹੜੇ ਆਪਾਂ ਬੋਲੇ ਆ ਸੀਮਨ, ਆਪਾਂ ਦਾ ਟੈਸਟ ਵੀ ਕਰਵਾਉਣਾ ਹੋਵੇ, ਡੀਐਨਏ ਟੈਸਟ ਕਰਵਾ ਕੇ ਗੈਲੈਕਸੀ 1 ਦੀ ਖੁਦ ਆਪਾਂ ਗੈਲੈਕਸੀ 1।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਦਾ ਨਾਮ ਤੇ ਐਡਰੈਸ ਦੱਸਿਓ ਜੀ।
ਨਾਮ ਦਿਲਸ਼ਾਦ ਬਾਈ। ਪਿੰਡ ਰਾਊ ਵਾਲਾ।
ਠੀਕ ਹੈ ਜੀ।
ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਜ਼ਿਲ੍ਹਾ ਫਰੀਦਕੋਟ ਆ ਗਿਆ।
ਹਾਂਜੀ।
ਠੀਕ ਹੈ ਬਾਈ ਜੀ, ਵਪਾਰ ਦਾ ਕੰਮ ਹੈ ਨਾ ਜੀ?
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਜੀ, ਤੇ ਜਿਹੜੀ ਇੱਕ ਨੰਬਰ ਤੇ ਵੈੜ ਆ ਗਈ ਬਾਈ ਜੀ, ਕੀ ਡਿਟੇਲ ਆ ਗਈ ਜੀ?
ਇਹ ਬਾਈ ਜੀ ਦੂਜਾ ਸੂਆ ਵੈੜ ਆ।
ਹਾਂਜੀ।
ਤੇ 6 ਦੰਦ ਦਾ ਮੂੰਹ।
ਮੂੰਹੋਂ 6 ਦੰਦ ਤੇ ਦੂਜਾ ਸੂਆ।
ਹਾਂਜੀ, ਇਹ ਇੱਕ ਰਾਤ ਹੀ ਸੂਈ ਆ, ਕੱਲ ਸੂਈ ਆ ਵੈੜ।
ਠੀਕ ਹੈ ਜੀ।
ਹਾਂ, ਤੇ ਹੁਣ ਇਸ ਵਕਤ ਇਹ ਥੱਲੇ 23-24 ਕਿਲੋ ਬੌਲੀ ਚੋਈ ਆ ਆਪਾਂ।
23-24 ਕਿਲੋ ਬੌਲੀ ਚੋਲੀ ਆ।
ਪਿਛਲੇ ਸੂਏ ਦਾ ਦਿੱਤਾ ਇਹਨੇ 37-38 ਕਿਲੋ ਦੁੱਧ ਖੁੱਲਾ ਜੀ।
ਠੀਕ ਹੈ ਬਾਈ ਜੀ, ਤੇ ਬਰੀਡ ਵਗੈਰਾ ਬਾਈ ਜੀ?
ਹਾਂ, ਬਰੀਡ ਸਾਰਾ ਰਿਕਾਰਡ ਮਿਲ ਜੂਗਾ ਸਾਰਾ ਸੀਮਨ ਦਾ। ਵੱਛੀ ਸੈਕਸਰ ਸੀਮਨ ਦੀ ਵੱਛੀ ਆ ਮਗਰ ਇਹਦੀ। ਉਹ ਵੀ ਸਾਰਾ ਰਿਕਾਰਡ ਜਿਹੜੇ ਬੰਦੇ ਨੇ ਲੈਣੀ ਉਹ ਆਪਾਂ ਇਹਦਾ ਗਾਂ ਦਾ ਵੀ ਰਿਕਾਰਡ ਹੈਗਾ ਤੇ ਵੱਛੀ ਦਾ ਵੀ ਸਾਰਾ ਰਿਕਾਰਡ ਮਿਲ ਜੂਗਾ।
ਠੀਕ ਹੈ ਜੀ। ਠੀਕ ਆ, ਐਤਕੀ ਹੁਣ ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਤੇ ਮੂੰਹੋਂ ਕਿਵੇਂ ਆ ਗਈ ਬਾਈ ਜੀ?
6 ਦੰਦ ਆ ਬਾਈ ਜੀ।
ਮੂੰਹੋਂ 6 ਦੰਦ ਆ ਗਈ, ਮਗਰ ਵੱਛੀ ਆ ਗਈ।
ਹਾਂਜੀ ਹਾਂਜੀ।
ਤੇ ਹੁਣ ਤਿਆਰ ਬੌਲਾ ਕਿੰਨਾ ਬਾਈ ਜੀ?
ਹੁਣ 22-23 ਕਿਲੋ ਆਈ ਹੈ ਜੀ।
22-23 ਕਿਲੋ ਹੈਗਾ, ਖਾਲੀ ਹੋਈ ਵੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਕਿੰਨਾ ਕੁ ਦੁੱਧ ਪਾ ਜੂਗੀ ਬਾਈ ਜੀ?
ਇਹ 40 ਤੋਂ ਪਲੱਸ ਉਮੀਦ ਆ ਜੀ, 42-43 ਕਿਲੋ ਖੁੱਲਾ ਤੋਂ 37-38 ਕਿਲੋ ਪਿਛਲੇ ਸੂਆ ਦਿੱਤਾ ਹੋਇਆ ਜੀ।
ਦਿੱਤਾ ਹੋਇਆ, ਠੀਕ ਹੈ ਜੀ। ਤੇ ਮੁੱਲ ਦੀ ਗੱਲ ਕਰੀਏ ਬਾਈ ਜੀ, ਕਿੱਡਾ ਕੁ ਹੋਊਗਾ?
ਮੁੱਲ ਬਾਈ ਜੀ ਇਹਦਾ 2.20 ਆ ਬਾਈ ਜੀ ਮੁੱਲ ਕਰਦੇ ਬਹੁਤ।
2.20 ਮੁੱਲ ਕਰਦੇ ਆ।
ਹਾਂ, ਵੇਲ ਵੂਲ ਦੀ ਵੱਡੀ ਵੱਡੀ ਬਹੁਤ ਫੁੱਲ ਕੁਆਲਿਟੀ ਵਾਲੀ ਵਹਿੜ ਆ, ਫਾਰਮ ਦੀ ਵਹਿੜ ਆ।
ਠੀਕ ਹੈ ਜੀ, ਬਾਕੀ ਦੋਸਤੋ ਤੁਸੀਂ ਵੱਛੀ ਵੇਖ ਸਕਦੇ ਹੋ ਜੀ।
ਹਾਂਜੀ।
ਬਾਕਮਾਲ ਪੀਸ ਆ ਦੋਸਤੋ, ਡਾਇਮੰਡ ਪੀਸ ਕਹੂੰਗਾ ਜੀ। ਫੇਸ ਕੁਆਲਿਟੀ ਵੇਖ ਸਕਦੇ ਹੋ, ਹਵਾਨਾ ਵੇਖ ਸਕਦੇ ਹੋ ਦੋਸਤੋ, ਬਾਕਮਾਲ ਆ ਜੀ। ਹਵਾਨਾ ਵੇਖ ਸਕਦੇ ਦੋਸਤੋ, ਬਾਕਮਾਲ ਆ। ਥਣਾਂ ਦਾ ਸਾਈਜ਼ ਦੇਖ ਸਕਦੇ ਦੋਸਤੋ, ਤਿਆਰੀ ਦੇਖ ਸਕਦੇ, ਬਹੁਤ ਚੰਗੀ ਆ। 22-23 ਲੀਟਰ ਬੌਲਾ ਜਿਹੜਾ ਇਹਦੇ ਥੱਲੇ ਹੁਣ ਤਿਆਰ ਆ ਜੀ, ਤੇ 35 ਤੋਂ 40 ਲੀਟਰ ਦੁੱਧ ਦੋਸਤੋ ਨੇ ਬੜੇ ਆਰਾਮ ਨਾਲ ਪਾ ਦੇਣਾ। ਮਗਰ ਵੱਛੀ ਆ, ਵੱਛੀ ਦੋਸਤੋ
ਬੱਚੀ ਵੀ ਬਹੁਤ ਚੰਗੀ ਹੈ ਜੀ, ਸੈਕਸਰ ਸੀਮਨ ਦੀ ਵੱਛੀ।
ਠੀਕ ਹੈ ਜੀ, ਫੁੱਲ ਰਿਕਾਰਡ ਬਾਈ ਜੀ ਮਿਲ ਜੂਗਾ ਜੀ?
ਹਾਂਜੀ ਹਾਂਜੀ, ਸਾਰਾ ਰਿਕਾਰਡ ਦੇਵਾਂਗੇ ਬਾਈ ਜੀ।
ਸੀਮਨ ਦਾ ਦੋਸਤੋ ਫੁੱਲ ਰਿਕਾਰਡ ਮਿਲ ਜੂਗਾ। ਬਾਕੀ ਵੱਛੀ ਦਾ ਮੂੰਹ ਮੱਥਾ ਦੇਖ ਸਕਦੇ ਦੋਸਤੋ, ਚੰਗੀ ਵੱਛੀ ਆ ਦੋਸਤੋ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਸੰਪਰਕ ਕਰ ਸਕਦੇ ਹੋ। ਗਾਂ ਦਾ ਦੋਸਤੋ ਵਜਨ ਬਹੁਤ ਚੰਗਾ, ਵੇਟ ਢਾਂਚਾ ਬਹੁਤ ਹੀ ਜ਼ਿਆਦਾ ਚੰਗਾ ਦੋਸਤੋ। 37 ਤੋਂ 40 ਲੀਟਰ ਦੁੱਧ ਨੇ ਪਹਿਲੇ ਸੂਏ ਨੇ ਪਾ ਦੇਣਾ। ਦੋ ਗਾਵਾਂ ਬੰਨਣ ਦੀ ਬਜਾਏ ਦੋਸਤੋ ਤੁਸੀਂ ਇੱਕ ਗਾਂ ਰੱਖ ਸਕਦੇ, ਪਰ ਟੌਪ ਦੀ ਬਰੀਡ ਰੱਖਿਆ। ਜਿਹੜੇ ਵੀਰ ਨੇ ਲੈਣੀ ਹੈ ਗਾਂ ਤਾਂ ਬਹੁਤ ਚੰਗੀ, ਜੇ ਕੋਈ ਵੀਰ ਬਰੀਡਿੰਗ ਤੇ ਕੰਮ ਕਰਨਾ ਚਾਹਵੇ, ਚੰਗੇ ਬੱਚੇ ਲੈਣਾ ਚਾਹਵੇ ਤਾਂ ਗਾਂ ਦੋਸਤੋ ਬਹੁਤ ਚੰਗੀ ਰਹਿਣੀ ਹੈ ਇਹ। ਬਾਕੀ ਹਵਾਨਾ ਤੁਸੀਂ ਵੇਖ ਲਿਆ ਜੀ, ਅਗਲੇ ਪਾਸੇ ਹਵਾਨਾ ਬਹੁਤ ਚੰਗਾ ਤੇ ਪਿਛਲੇ ਪਾਸੇ ਵੀ ਹਵਾਨਾ ਬਹੁਤ ਚੰਗਾ ਹੈਗਾ। ਚੌੜਾ ਹਵਾਨਾ ਦੋਸਤੋ ਤੁਸੀਂ ਵੇਖ ਸਕਦੇ ਹੋ। ਮਗਰਲੇ ਪਾਸੇ ਥਣਾਂ ਦਾ ਗੈਪ ਦੇਖ ਸਕਦੇ, ਬਹੁਤ ਚੰਗਾ ਦੋਸਤੋ। ਤੇ ਬਾਕੀ ਚੋ ਚੋ ਕੇ ਦੁੱਧ ਥੱਕ ਜਾਓਗੇ ਦੋਸਤੋ, ਪਰ ਇਹ ਦੇਣੋਂ ਨਹੀਂ ਹਟਣੀ ਜੀ। ਫੇਸ ਕੁਆਲਿਟੀ ਬਹੁਤ ਚੰਗੀ ਆ, ਫਾਰਮ ਤੋਂ ਵੱਛੀ ਆਈ ਹੋਈ, ਜੋ ਵੀ ਰਿਕਾਰਡ ਹੋਇਆ, ਸੀਮਨ ਰਿਕਾਰਡ ਜੋ ਹੋਇਆ ਤੁਹਾਨੂੰ ਇਹਦਾ ਮਿਲ ਜਾਣਾ ਜੀ। ਤੇ ਮੁੱਲ ਰਹਿਣਾ 2.20 ਦੋਸਤੋ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ, ਪਿੰਡ ਰਾਊ ਵਾਲਾ। ਤੇ ਅੱਗੇ ਬਾਈ ਹੋਰਾਂ ਤੋਂ ਆਪਾਂ ਹੋਰ ਗਾਵਾਂ ਬਾਰੇ ਜਾਣਕਾਰੀ ਲੈਂਦੇ ਆ ਜੀ।
ਬਾਕੀ ਹਵਾਨਾ ਬਹੁਤ ਚੰਗਾ ਦੋਸਤੋ, ਮਜ਼ਬੂਤ ਗਾਂ ਆ ਗਈ,
ਬਹੁਤ ਠੰਡੀ ਹੈ ਜੀ, ਚੁਆਈ ਚੂਈ ਨੂੰ ਵੀ ਬਹੁਤ ਚੰਗੀ ਵੈੜ ਆਈ।
ਠੀਕ ਹੈ ਜੀ।
ਦੁੱਧ ਵਾਲਾ ਰਿਕਾਰਡ ਇਹਦੇ ਵਿੱਚ ਹੀ ਆਇਆ ਨਹੀਂ ਹੈਗਾ ਵੀ ਦੁੱਧ ਨਹੀਂ ਕੱਢਣਾ ਵੈੜ ਨੇ। ਪਹਿਲਾਂ ਦਿੱਤਾ ਹੋਇਆ ਜੀ 37 38 ਕਿਲੋ।
ਠੀਕ ਹੈ ਜੀ, ਤੇ ਐਤਕੀ ਆਪਾਂ ਕਿੰਨਾ ਕਹਿੰਦੇ ਆ ਜੀ ਹੁਣ?
ਐਤਕੀ ਸਾਨੂੰ ਉਮੀਦ ਆਈ 42 43 ਕਿਲੋ ਖੁੱਲਾ ਦੁੱਧ ਦੇਊਗੀ।
ਠੀਕ ਆ, ਕਹਿਣ ਦਾ ਭਾਵ ਆਪਾਂ ਕੇਰਾਂ ਆਪਾਂ 40 ਕਿਲੋ ਕਹਿ ਕੇ ਤੋਰਦੇ ਆ।
40 ਮੰਨ ਲਓ ਜੀ, ਹਾਂਜੀ।
ਠੀਕ ਆ, ਦੇਣਾ ਵੱਧ ਦੇਣਾ ਉਹ।
ਹਾਂਜੀ ਹਾਂਜੀ, ਹੁਣ ਤਾਂ ਹਜੇ 2 ਦਿਨਾਂ ਥੱਲੇ, ਇੱਕ ਦਿਨ ਦੀ ਥੱਲੇ 22 23 ਕਿਲੋ ਤਾਂ ਬੌਲੀ ਕੱਢੀ ਜਾਂਦੀ ਹੈ ਇਹ।
ਸਹੀ ਹੈ ਜੀ, ਸਹੀ ਹੈ। ਤੇ ਬਾਕੀ ਬਈ ਜਿਹੜੀ 2 ਨੰਬਰ ਤੇ ਆ ਗਈ ਜੀ?
ਇਹ ਬਾਈ ਜੀ ਦੂਜਾ ਸੂਆ ਇਹ ਆ ਜੀ।
ਹਾਂਜੀ।
ਤੇ ਇਹਦੇ ਹਜੇ 15 ਤੋਂ 20 ਦਿਨ ਪਏ ਆ ਵੱਛੀ ਦੇ।
ਠੀਕ ਹੈ ਜੀ, 15-20 ਦਿਨ ਬਾਕੀ ਪਏ ਆ ਜੀ?
ਹਾਂਜੀ, 15 ਤੋਂ 20 ਦਿਨ, ਹਜੇ 15 ਦਿਨ ਖੁੱਲੇ ਲੈ ਜੂਗੀ।
ਠੀਕ ਆ, ਸੂਣ ਦੇ ਵਿੱਚ ਬਾਕੀ ਪਏ ਆ। ਤੇ ਮੂੰਹੋਂ ਕਿਵੇਂ ਆ ਗਈ ਬਾਈ ਜੀ?
ਮੂੰਹ ਇਹ ਵੀ 6 ਦੰਦ ਹੀ ਹੈ ਜੀ।
ਮੂੰਹੋਂ 6 ਦੰਦ ਆ ਗਈ। ਸੀਮਨ ਦੀ ਜਾਣਕਾਰੀ ਮਿਲ ਜੂ ਬਾਈ ਜੀ?
ਹਾਂਜੀ ਹਾਂਜੀ, ਇਹਦਾ ਵੀ ਸਾਰਾ ਰਿਕਾਰਡ ਮਿਲ ਜੂਗਾ ਜੀ।
ਠੀਕ ਹੈ ਬਾਈ ਜੀ, ਤੇ ਸੀਮਨ ਲੱਗਿਆ ਕਿਹੜਾ ਬਾਈ ਜੀ ਹੁਣ ਇਹਦੇ?
ਇਹਦੇ ਨਾਨ ਸੈਕਸਡ ਆਈ ਵੱਛੀ ਦੇ।
ਕਨੈਕਸ਼ਨ।
ਉਹ ਵੱਛੀ ਦੇ ਇੱਕੋ ਫਾਰਮ ਨਹੀਂ, ਉਹ ਸੈਕਸਡ, ਇਹ ਕੱਚੀ ਹੈ ਵੈੜ ਜੀ, ਇੱਕੋ ਫਾਰਮ।
ਠੀਕ ਹੈ, ਇੱਕੋ ਫਾਰਮ ਚ ਆਈਆਂ ਵਾਂਗਾ।
ਹਾਂਜੀ।
6 ਦੰਦ, ਦੂਜੇ ਸੂਏ ਸੂਣਾ, ਤੇ ਦੁੱਧ ਕਪੈਸਿਟੀ ਕਿੰਨੀ ਕਰਾਊਗੀ ਬਾਈ ਜੀ ਦੀ?
ਇਹਨੇ ਬਾਈ ਦਿੱਤਾ ਹੈਗਾ 29 30 ਕਿਲੋ ਖੁੱਲਾ ਦੁੱਧ ਨੇ ਜੀ।
ਠੀਕ ਹੈ ਜੀ।
35 ਪਲੱਸ ਵਾਲੀ ਵੱਛੀ ਹੈ ਵੀ।
ਠੀਕ ਹੈ, ਐਤਕੀ 35 ਪਲੱਸ ਹੀ ਚੱਲੂਗੀ।
ਹਾਂਜੀ ਹਾਂਜੀ।
ਠੀਕ ਆ, ਬਾਕੀ ਦੋਸਤੋ ਤੁਸੀਂ ਵੈੜ ਵੇਖ ਸਕਦੇ ਹੋ, ਬਾਕਮਾਲ ਆ ਦੋਸਤੋ, ਡਾਇਮੰਡ ਪੀਸ ਹੀ ਆ। ਵਾਈਟ ਰੰਗ ਦੇ ਵਿੱਚ ਜਿਹੜਾ ਵੀਰ ਸ਼ੌਕੀਨ ਹੋਵੇ ਤਾਂ ਤੁਸੀਂ ਇਨਵੈਸਟਮੈਂਟ ਕਰ ਸਕਦੇ ਦੋਸਤੋ। ਚੰਗੀ ਗਾਂ ਗੀ, ਮੂੰਹੋਂ 6 ਦੰਦ ਦਾ, ਦੂਜਾ ਸੂਆ ਸੂਣਾ ਜੀ। ਤੇ ਪਹਿਲੇ ਸੂਏ ਦੋਸਤੋ ਨੇ 28 ਤੋਂ 29 ਲੀਟਰ, 30 ਲੀਟਰ ਦੁੱਧ ਬਾਈ ਹੋਰੀ ਦੱਸਦੇ ਕਿ ਦਿੱਤਾ ਹੋਇਆ। ਫੇਸ ਕੁਆਲਿਟੀ ਵੇਖ ਸਕਦੇ ਦੋਸਤੋ, ਬਹੁਤ ਚੰਗੀ ਆ ਜੀ, ਕੱਦ ਢਾਂਚਾ ਬਹੁਤ ਚੰਗਾ, ਬਾਕੀ ਚਮਕ ਬਹੁਤ ਪਿੰਡੇ ਦੇ ਉੱਪਰ, ਪਿੱਠ ਪੁੜਾ ਬਹੁਤ ਚੰਗਾ ਦੋਸਤੋ, ਤੁਸੀਂ ਉੱਪਰ ਵੇਖ ਸਕਦੇ ਹੋ ਜੀ। ਸ਼ਾਈਨਿੰਗ ਵਗੈਰਾ ਬਹੁਤ ਚੰਗੀ ਹੈ ਜੀ, ਥਣਾਂ ਦਾ ਸਾਈਜ਼ ਦੇਖ ਸਕਦੇ ਹੋ। ਬਾਕੀ ਹਵਾਨਾ ਦੋਸਤੋ ਜਿਹੜਾ ਕਿ ਬਣਾਉਣਾ ਇਹਨੇ ਸਟਾਰਟ ਕਰਤਾ ਜੀ ਹੁਣ। ਗੁਲਾਬੀ ਥਣ ਆ ਦੋਸਤੋ, 35 ਪਲੱਸ ਬਾਈ ਹੋਰਾਂ ਦੇ ਦੱਸਣ ਮੁਤਾਬਕ ਐਤਕੀ ਦੁੱਧ ਦੋਸਤੋ ਨੇ ਦੇ ਦੇਣਾ ਜੀ, ਲਗਭਗ ਕੋਈ 35 ਕਿਲੋ ਗੱਲ ਕਰੀਏ ਜਾਂ ਪਲੱਸ ਗੱਲ ਕਰੀਏ। ਤੇ ਰੇਟ ਬਾਈ ਜੀ ਕਿੱਡਾ ਕੁ ਰਹਿਣਾ ਜੀ ਇਹਦਾ?
ਇਹਦਾ ਜੀ ਹੁਣ ਦਾ ਰੇਟ ਤਾਂ ਹੈਗਾ ਜੀ 1.55 ਜੀ।
ਠੀਕ ਹੈ ਜੀ।
ਜੇ ਵੈੜ ਆਪਾਂ ਤਿਆਰ ਕਰਕੇ ਵੇਚਾਂਗੇ, ਉਹਦਾ ਰੇਟ ਅਲੱਗ ਰਹੂਗਾ ਜੀ।
ਠੀਕ ਹੈ, ਕਹਿਣ ਦਾ ਭਾਵ ਜੇ ਕੋਈ ਵੀਰ ਅੱਜ ਖਰੀਦੇ ਤਾਂ 1.55 ਵਿੱਚੋਂ ਥੋੜਾ
ਹਾਂਜੀ, ਚੌੜੀ ਚੂੜੀ ਬਹੁਤ ਹੈ ਜੀ ਵੈੜ, ਪੂਰੀ ਤਸੱਲੀ ਵਾਲੀ ਫਾਰਮ ਚੋਂ ਆਈ ਹੈ, ਸਾਰਾ ਰਿਕਾਰਡ ਮਿਲ ਜੂ ਇਹਦਾ ਵੀ ਜੀ।
ਠੀਕ ਹੈ ਜੀ, ਜੇ ਕੋਈ ਬਾਈ ਅੱਜ ਖਰੀਦੇ ਤਾਂ ਮਾੜਾ ਮੋਟਾ ਮਾਣ ਤਾਨ ਹੋ ਜੂ?
ਹਾਂਜੀ ਹਾਂਜੀ, ਮਾਣ ਤਾਨ ਕਰ ਦਿਆਂਗੇ ਜੀ।
ਠੀਕ ਆ, ਮਾਣ ਤਾਨ ਦੋਸਤੋ ਹੋ ਜਾਊਗਾ ਜੇ ਕੋਈ ਵੀਰ ਅੱਜ ਖਰੀਦੂਗਾ ਤਾਂ। ਪਿਛਲੇ ਪਾਸੇ ਤੁਹਾਨੂੰ ਮੈਂ ਵਿਖਾ ਦਿੰਦਾ ਜੀ ਇੱਕ ਵਾਰੀ। ਚੰਗਾ, ਬਹੁਤ ਚੰਗਾ ਹਵਾਨਾ ਦੋਸਤੋ ਜਿਹੜਾ ਨੇ ਬਣਾਉਣਾ ਸਟਾਰਟ ਕੀਤਾ, ਚੌੜਾ ਹਵਾਨਾ ਜੀ, ਕੱਟ ਵਾਲਾ ਹਵਾਨਾ ਦੋਸਤੋ ਬਣਾਉਣਾ। ਥਣਾਂ ਦਾ ਸਾਈਜ਼ ਬਹੁਤ ਚੰਗਾ, ਉੱਪਰੋਂ ਰਿੰਕਲ ਵਗੈਰਾ ਢਿੱਲਾ ਵਗੈਰਾ ਦੇਖ ਸਕਦੇ ਬਹੁਤ ਪਈਆਂ ਜੀ, ਪਿੱਠ ਪੁੜਾ ਬਹੁਤ ਚੰਗਾ ਦੋਸਤੋ। ਬਾਕਮਾਲ ਗਾਂ ਜੀ, ਜੇ ਕੋਈ ਵੀਰ ਚੰਗੀ ਬਰੀਡ ਖਰੀਦਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਅੱਗੇ ਬਾਈ ਜੀ 3 ਨੰਬਰ ਤੇ ਗਾਂ ਆ ਗਈ, ਇਹਦੀ ਕੀ ਡਿਟੇਲ ਹੈ ਜੀ?
3 ਨੰਬਰ ਜੀ ਪਹਿਲਾ ਸੂਆ ਵੱਛੀ ਆਈ, ਚਾਰ ਦੰਦ ਦਾ।
ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਈ ਵੀ ਆ।
ਹਾਂਜੀ।
ਠੀਕ ਆ, ਕਿੰਨੇ ਕੁ ਦਿਨ ਹੋ ਗਏ ਬਾਈ ਜੀ?
ਇਹਨੂੰ ਜੀ 4-5 ਦਿਨ ਹੋ ਗਏ ਸੂਈ ਨੂੰ। ਇਹਦੇ ਮਗਰ ਵੱਛਾ ਗਈ।
ਚਾਰ ਪੰਜ ਦਿਨ। ਠੀਕ ਹੈ ਜੀ।
ਤੇ ਹੁਣ ਇਹਦੇ ਥੱਲੇ 28 29 ਕਿਲੋ ਬੌਲੀ ਇਹਦੇ ਥੱਲੇ ਤਿਆਰ ਹੈ ਜੀ।
28 29 ਕਿਲੋ ਬੌਲੀ ਤਿਆਰ।
ਹਾਂ, ਰੈਡੀ ਹੈ ਜੀ, ਹੁਣ ਆਪਾਂ 30 ਨੂੰ ਮੰਨ ਕੇ ਚੱਲੋ ਜੀ, 30 ਰੈਡੀ ਹੈ ਇਹ ਥੱਲੇ ਜੀ।
ਠੀਕ ਆ, 30 ਕਿਲੋ ਦੁੱਧ ਰੈਡੀ ਹੈਗਾ।
ਹਾਂਜੀ ਹਾਂਜੀ।
ਠੀਕ ਆ, ਤੇ ਅੱਗੇ ਹਜੇ ਬਾਈ ਕਿੰਨਾ ਕਰ ਜੂਗੀ ਇਹ?
ਇਹ ਬਾਈ ਜੀ ਇਹਦੀ ਵੀ ਉਮੀਦ ਆ 37 38 ਕਿਲੋ ਦੀ ਖੁੱਲਾ ਦੁੱਧ।
37 38 ਕਿਲੋ।
ਹਾਂ, 40 ਨੂੰ ਟੱਚ ਕਰੂਗੀ ਵੱਛੀ ਜੀ, ਬਹੁਤ ਹਾਈਟ ਵਜੂਦ ਵਾਲੀ ਆ ਵੱਛੀ ਜੀ।
ਠੀਕ ਹੈ ਜੀ।
ਤੇ ਬਹੁਤ ਚੰਗੀ ਆ।
ਠੀਕ ਹੈ, ਪਹਿਲੇ ਸੂਏ ਬਾਈ ਠੀਕ ਹੈ ਜੀ।
ਗੈਲੈਕਸੀ 1 ਦੀ ਖੁਦ ਆ ਜੀ। ਹਾਂਜੀ।
ਗੈਲੈਕਸੀ 1 ਦੀ ਖੁਦ ਆ, ਮਗਰ ਮੇਲ ਕਾਫ ਆ ਗਿਆ।
ਹਾਂਜੀ, ਮੇਲ ਕਾਫ ਆ ਗਿਆ।
ਠੀਕ ਆ, ਪਹਿਲੇ ਸੂਏ ਹੀ ਲਗਭਗ ਕੋਈ 40 ਕਿਲੋ ਪਾ ਦੇਣਾ।
ਹਾਂਜੀ, ਪਾ ਦੂਗੀ ਜੀ।
ਹੁਣ ਆਪਣੇ ਕੋਲੇ ਕਿੰਨੇ ਦਿਨਾਂ ਦੀ ਸੂਈ ਹੋ ਗਈ ਜੀ?
ਇਹ 5 ਤੋਂ 6 ਦਿਨ ਹੋ ਗਏ ਜੀ ਅੱਜ ਜੀ।
ਠੀਕ ਆ, ਮੰਨ ਲਈਏ ਤਾਂ ਹਫਤਾ ਮੰਨ ਲਈਏ?
ਹਫਤਾ ਮੰਨ ਲਓ, ਹਾਂਜੀ।
ਇੱਕ ਹਫਤੇ ਦੀ ਸੂਈ ਥੱਲੇ ਹੁਣ 30 ਕਿਲੋ ਦੁੱਧ ਤਿਆਰ ਆ, ਹਨਾ?
ਹਾਂਜੀ, ਹਾਂਜੀ।
ਅਗਲਾ ਦੋ ਟਾਈਮ ਚੁਆਈ ਕਰਕੇ ਅਗਲਾ ਲੈ ਸਕਦਾ। ਗੈਲੈਕਸੀ 1 ਦੀ ਦੋਸਤੋ ਆਪ ਆ। ਟੌਪ ਦੇ ਸੀਮਨ ਦੀ ਗੱਲ ਕਰਾਂ ਤਾਂ ਟੌਪ ਦੇ ਸੀਮਨ ਦੀ ਦੋਸਤੋ ਇਹ ਬਰੀਡ ਬਹੁਤ ਚੰਗੀ। ਬਾਕੀ ਫੇਸ ਕੁਆਲਿਟੀ ਵੇਖ ਸਕਦੇ ਦੋਸਤੋ, ਨਗੀਨਾ ਦੋਸਤੋ, ਇੱਕ ਡਾਇਮੰਡ ਪੀਸ ਹੀ ਹੈ ਜੀ। ਹੁਣ ਦੋਸਤੋ ਇੱਕ ਹਫ਼ਤੇ ਦੀ ਸੂਈ ਆ ਤੇ ਇੱਕ ਹਫ਼ਤੇ ਦੀ ਸੂਈ ਥੱਲੇ ਹੀ 30 ਲੀਟਰ ਦੁੱਧ ਤਿਆਰ ਆ। 40 ਕਿਲੋ ਦੁੱਧ ਦੋਸਤੋ ਨੇ ਬੜੇ ਆਰਾਮ ਨਾਲ ਦੇ ਦੇਣਾ ਜੀ। ਜੇ ਕੋਈ ਵੀਰ ਕਢਾਉਣ ਵਾਲਾ ਹੋਵੇ ਤਾਂ 40 ਤੋਂ ਪਲੱਸ ਵੀ ਕੱਢ ਸਕਦੀ, ਬਾਕੀ ਆਪਾਂ 40 ਕਿਲੋ ਕਹਿ ਕੇ ਇਹ ਦੇਣੀ ਆ। ਮੂੰਹੋਂ ਚਾਰ ਦੰਦ ਆ ਦੋਸਤੋ, ਫੁੱਲ ਵੱਡੀ ਦੋਸਤੋ। ਤੁਸੀਂ ਹਵਾਨਾ ਵੇਖ ਸਕਦੇ ਹੋ, ਪੱਟਾਂ ਦੇ ਅਗਲੇ ਪਾਸੇ ਬਹੁਤ ਚੰਗਾ ਤੇ ਮਗਰਲੇ ਪਾਸੇ ਵੀ ਬਹੁਤ ਚੰਗਾ ਦੋਸਤੋ। ਬਾਕੀ ਜੇ ਕੋਈ ਵੀਰ ਚੰਗੀ ਗਾਂ ਖਰੀਦਣ ਦਾ ਸ਼ੌਕੀਨ ਹੋਵੇ, ਬਰੀਡ ਰੱਖਣ ਦਾ ਸ਼ੌਕੀਨ ਹੋਵੇ ਤਾਂ ਜ਼ਰੂਰ ਸੰਪਰਕ ਕਰਨਾ। ਹਾਈਟ ਦੋਸਤੋ ਬਹੁਤ ਹੀ ਜ਼ਿਆਦਾ ਚੰਗੀ ਆ, ਵੇਲ ਵੀ ਬਹੁਤ ਜ਼ਿਆਦਾ ਚੰਗੀ ਆ। ਜੇ ਗੱਲ ਕਰਾਂ ਤਾਂ ਟੌਪ ਦੇ ਫਾਰਮਾਂ ਦੇ ਵਿੱਚੋਂ ਵੱਛੀ ਇਹ ਬਾਈ ਹੋਰੀ ਦੱਸਦੇ ਕਿ ਆਈ ਵੀ ਆ, ਪਿੱਛੇ ਆਪਾਂ ਗੱਲ ਕਰਦੇ ਪਏ ਸੀ। ਤਾਂ ਪਿੱਠ ਪੁੜਾ ਬਹੁਤ ਚੰਗਾ ਦੋਸਤੋ, ਲੈਗ ਦੇਖ ਸਕਦੇ ਬਹੁਤ ਚੰਗੀ ਪਿੱਛੋਂ। ਹੁਣ ਮੇਲ ਆਇਆ ਬਾਈ ਜੀ ਪਿੱਛੇ?
ਹਾਂਜੀ, ਇਹ ਵੀ ਚੰਗੇ ਸੀਮਨ ਦਾ ਹੀ ਸੀ ਬੱਚਾ ਦਾ ਹੀ, ਵੱਛੀ ਸੈਕਸਡ ਨਾਨ ਸੈਕਸਡ ਸੀਗਾ ਜੀ।
ਠੀਕ ਆ, ਕਹਿੰਦਾ ਹੁਣ ਮੇਲ ਆ ਮਗਰ।
ਹਾਂਜੀ, ਹਾਂਜੀ।
ਠੀਕ ਆ, ਕਨਵੈਨਸ਼ਨਲ ਸੀਮਨ ਸੀਗਾ ਦੋਸਤੋ, ਜਿਹਦੇ ਕਰਕੇ ਇਹਦਾ ਮੇਲ ਆਇਆ ਮਗਰ। ਤੇ 30 ਲੀਟਰ ਦੁੱਧ ਤਿਆਰ ਜੀ।
ਇਹਦਾ 1.85 ਮੁੱਲ ਆ ਬਾਈ ਜੀ, ਮਾਣ ਤਾਨ ਕਰਾਂਗੇ ਜ਼ਰੂਰ ਇਹਦਾ ਜੀ।
1.85 ਮੁੱਲ ਆ, ਵਿੱਚੋਂ ਥੋੜਾ ਘਣਾ ਮਾਣ ਤਾਨ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਦੋਸਤੋ, ਤੁਸੀਂ ਖਰੀਦਣ ਲਈ ਸੰਪਰਕ ਕਰ ਸਕਦੇ ਬਾਈ ਹੋਰਾਂ ਤੋਂ ਜੀ, ਫੋਨ ਨੰਬਰ ਡਿਸਪਲੇ ਉੱਪਰ ਚੱਲੀ ਜਾਂਦਾ ਜੀ। ਬਾਕੀ ਕਿੰਨਾ ਨੰਬਰ ਬਾਈ ਜੀ, ਇੱਕ ਵਾਰੀ ਦੱਸ ਦਿਓ ਜੀ।
ਇੱਕ ਦੂਸਰਾ ਨੰਬਰ ਤਾਂ ਆਪਣਾ ਚੱਲਦਾ ਹੀ ਹੈ ਜੀ। ਹਾਂਜੀ। ਇੱਕ ਹੈਗਾ 99688 74674 ਜੀ।
ਠੀਕ ਆ, 99688 74674।
ਹਾਂਜੀ।
ਇੱਕ ਹੈਗਾ ਜੀ ਆਪਣਾ 95013।
ਹਾਂਜੀ, 95013 ਜੀ।
84458।
ਹਾਂ, 84458, ਉਹ ਆਪਣਾ ਪਹਿਲਾ ਵਾਲਾ ਨੰਬਰ ਹੈ ਜੀ, ਇਹ ਦੋ ਨੰਬਰ ਪਏ।
ਬਾਕੀ ਦੋਸਤੋ ਦੋਨੇ ਨੰਬਰ ਤੁਹਾਡੇ ਡਿਸਪਲੇ ਉੱਪਰ ਚੱਲੀ ਜਾਂਦੇ। ਟੌਪ ਦੇ ਨਗੀਨੇ ਖਰੀਦਣ ਲਈ ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਬਾਕਮਾਲ ਗਾਂ ਦੋਸਤੋ, ਜੇ ਗੱਲ ਕਰਾਂ ਤਾਂ ਮੈਂ ਇੰਨੀ ਸੋਹਣੀ ਬਰੀਡ।
ਬਾਈ ਜਿਹਨੇ ਬਰੀਡ ਤੇ ਕੰਮ ਕਰਨਾ ਜੀ, ਵੱਛੀ ਹੈ ਵੀ ਚੰਗੇ ਬੱਚਿਆਂ ਨੂੰ ਵੀ ਬਹੁਤ ਚੰਗੀ ਹੈ ਜੀ, ਬਰੀਡ ਵਾਸਤੇ ਬਹੁਤ ਚੰਗੀ ਰਹੂਗੀ ਵੱਛੀ। ਚੌੜੀ ਹਾਈਟ ਵਜੂਦ ਵੇਖ ਲਓ ਜੀ, ਮੇਰੇ ਹਾਈਟ ਦੇ ਬਰੋਬਰ ਦੀ ਹੈ ਜੀ ਵੱਛੀ।
ਜੇ ਦੋਸਤੋ ਸਹੀ ਗੱਲ ਹੈ ਜੀ।
ਹਾਂਜੀ।
ਜੇ ਆਪਾਂ ਗੱਲ ਕਰੀਏ ਦੋਸਤੋ ਬਰੀਡ ਤਿਆਰ ਕਰਨ ਤੇ, ਤੇ ਬਰੀਡ ਤਿਆਰ ਕਰਨ ਤੇ ਜੇ ਇਹੋ ਜਿਹੀ ਬਰੀਡ ਆਪਾਂ ਤਿਆਰ ਕਰੀਏ ਜੇ ਇੱਕ ਨਾਰਮਲ ਗਾਂ ਤੋਂ, ਲਗਭਗ ਕੋਈ ਆਪਾਂ ਨੂੰ ਤਿੰਨ ਸੂਏ ਜਾਂ ਚੌਥੇ ਸੂਏ ਦੇ ਵਿੱਚ ਜਾ ਕੇ ਆਪਾਂ ਨੂੰ ਚੰਗੀ ਨਸਲ ਮਿਲਣੀ, ਉਹ ਵੀ ਪੀੜ੍ਹੀ ਦਰ ਪੀੜ੍ਹੀ। ਤਿੰਨ ਪੀੜ੍ਹੀਆਂ ਬਾਅਦ ਦੋਸਤੋ ਆਪਾਂ ਨੂੰ ਇਹੋ ਜਿਹੀ ਗਾਂ ਤਿਆਰ ਹੋਣੀ ਹੈ।
ਇੱਕ ਇਹਦਾ ਹੋਰ ਹੈ ਜੀ, ਕੰਪੈਕਟ ਅਡਰ ਹੀ ਰੱਖਣਾ ਨੇ, ਭਲਾਈ 10 ਸੂਏ ਇਹਨੂੰ ਸਵਾ ਲਓ ਜੀ ਵੱਛੀ ਨੂੰ।
ਸਹੀ ਹੈ ਜੀ।
ਐਂ ਰੱਖਣਾ, ਫਿਟਿੰਗ ਵਾਲਾ ਲੇਵਾ ਹੀ ਰੱਖਣਾ ਵੱਛੀ ਨੇ, ਕੋਈ ਐ ਨਹੀਂ ਹੈਗਾ ਵੀ ਇਹ ਲੇਵਾ ਤੋੜ ਜੂਗੀ ਜੀ, ਉਹ ਜੀ ਉਹ ਗੱਲ ਕਰੂਗੀ ਨਾ।
ਹਾਂਜੀ।
ਉਹ ਜਮਾਂ ਪਲੇਨ ਫਿੱਟ ਹੀ ਰੱਖਣਾ, ਗੋਡਿਆਂ ਦੇ ਉੱਪਰ ਹੀ ਰੱਖੂਗੀ।
ਸਹੀ ਹੈ ਜੀ। ਬਾਕੀ ਦੋਸਤੋ ਤੁਸੀਂ ਹਵਾਨਾ ਵੇਖ ਸਕਦੇ ਹੋ, ਬਾਈ ਹੋਰਾਂ ਦੇ ਕਹਿਣ ਮੁਤਾਬਕ ਕਿ 10 ਸੂਏ ਸਵਾ ਲਿਆ ਜੇ ਤੇ ਪਰ ਇਹਨੇ ਹਵਾਨਾ ਨਹੀਂ ਤੋੜਨਾ। ਇਹੋ ਜਿਹੀ ਬਰੀਡ ਹੈ ਜੀ, ਇਹਨੇ ਆਪਦਾ ਹਵਾਨਾ ਜਿਹੜਾ ਬਿਲਕੁਲ ਪੱਟਾਂ ਦੇ ਸੰਨ ਦੇ ਵਿੱਚ ਪਰਫੈਕਟ ਰੱਖਣਾ ਹੈ, ਕੰਪੈਕਟ, ਜਿਹੜਾ ਕਿ ਅੱਜ ਕੱਲ ਦੇ ਸੀਮਨ ਦੇ ਵਿੱਚ ਆਉਂਦਾ ਛੋਟਾ ਹਵਾਨਾ ਦੋਸਤੋ। ਪਰ ਦੁੱਧ ਦੀ ਗੱਲ ਕਰਾਂ, ਦੁੱਧ ਬਹੁਤ ਵੱਡਾ ਹਵਾਨੇ ਦੇ ਵਿੱਚੋਂ ਨਿਕਲ ਜਾਂਦਾ। ਜੇ ਚਵਾਈ ਦੀ ਗੱਲ ਕਰੀਏ ਦੋਸਤੋ, ਚਵਾਈ ਇਹ ਦੁੱਧ ਦੇ ਵਿੱਚ ਜੇ ਮੁਨਾਫੇ ਦੀ ਗੱਲ ਕਰਾਂ ਤਾਂ ਇੱਕ ਗਾਂ ਨੇ ਦੋਸਤੋ ਦੁੱਧ ਦਾ ਡਰਮ ਭਰ ਦੇਣਾ ਤੇ ਮੁਨਾਫਾ ਆਟੋਮੈਟਿਕ ਹੀ ਹੋਣਾ ਹੋਣਾ ਜੀ। ਠੀਕ ਆ, ਬਾਕੀ ਦੋਸਤੋ
ਇੱਕ ਸਾਡਾ ਐ ਨਹੀਂ ਹੈਗਾ ਜੀ, ਅਸੀਂ ਜਿਵੇਂ ਜਿਹੜਾ ਕਿ ਇੱਕ ਤਾਂ ਲੋਕ ਬਣਾ ਦਿੰਦੇ ਆ ਸੀਮਨ ਉਹ ਹੁੰਦਾ, ਆਪਾਂ ਇਹਦਾ ਟੈਸਟ ਦਾ ਵੀ ਜਿਹੜੇ ਆਪਾਂ ਬੋਲੇ ਆ ਸੀਮਨ, ਆਪਾਂ ਦਾ ਟੈਸਟ ਵੀ ਕਰਵਾਉਣਾ ਹੋਵੇ, ਡੀਐਨਏ ਟੈਸਟ ਕਰਵਾ ਕੇ ਗੈਲੈਕਸੀ 1 ਦੀ ਖੁਦ ਆਪਾਂ ਗੈਲੈਕਸੀ 1 ਦੀ ਆਪਾਂ ਉਹੀ ਟੈਸਟ ਵੀ ਕਰਾਉਣਾ, ਉਹ ਵੀ ਕਰਵਾ ਸਕਦੇ ਜੀ। ਆਪਾਂ ਗੱਪ ਨਹੀਂ ਮਾਰਦੇ ਉਹ ਜਾਂ ਜਿਹੜਾ ਸਾਨੂੰ ਕਹਿ ਰਹੇ ਆ, ਆਪਾਂ ਕਹਿੰਦੇ ਫਾਰਮਾਂ ਦੇ ਵਿੱਚੋਂ ਆਉਂਦਾ ਹਨਾ ਸੀਮਨ, ਆਪਾਂ ਉਹੀ ਫਾਰਮ ਦੱਸਦੇ ਆ ਤੇ ਉਹੀ ਆਪਾਂ ਨੂੰ ਜੇ ਕੋਈ ਗਲਤ ਆ, ਆਪਾਂ ਉਹ ਗੱਲ ਗੱਪ ਨਹੀਂ ਮਾਰ ਕੇ ਦੇਣਾ। ਜਿਹਦੇ ਨੌਨ ਲੱਗਿਆ ਨੌਨ ਸੈਕਸਡ ਆ, ਜਿਹਦੇ ਸੈਕਸਡ ਲੱਗਿਆ ਸੈਕਸਡ ਦੱਸਾਂਗੇ।
ਠੀਕ ਆ ਜੀ, ਕਹਿਣ ਦਾ ਭਾਵ ਆਪਾਂ ਡੀਐਨਏ ਤੱਕ ਦੀ ਗਾਰੰਟੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਵੈਰੀ ਗੁੱਡ ਜੀ। ਬਾਕੀ ਦੋਸਤੋ ਤੁਸੀਂ ਵੇਖ ਸਕਦੇ ਹੋ ਗਾਂ ਬਹੁਤ ਚੰਗੀ ਦੋਸਤੋ, ਬਰੀਡ ਖਰੀਦਣ ਲਈ ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਰਾਓ ਵਾਲਾ, ਬਾਈ ਹਰਪ੍ਰੀਤ ਹੋਰਾਂ ਕੋਲੇ ਤਿੰਨ ਗਾਵਾਂ ਵਿਕਾਊ ਆ। ਟੌਪ ਦੀਆਂ ਗਾਵਾਂ ਦੋਸਤੋ ਤੁਸੀਂ ਇੱਥੇ ਖਰੀਦ ਸਕਦੇ ਬਾਈ ਹੋਰਾਂ ਕੋਲੇ ਬਹੁਤ ਚੰਗੀਆਂ ਚੰਗੀਆਂ ਗਾਵਾਂ ਹੁੰਦੀਆਂ ਜੀ। ਬਾਕੀ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।